ਵੈਸ਼ਨੂੰ ਦਾ ਅਰਥ ਇਸ ਜਗ੍ਹਾ ਤੇ ਹੈ ਪਰਮੇਸ਼ਰ ਦਾ ਪਿਆਰਾ, ਰੱਬ ਦਾ ਭਗਤ, ਪ੍ਰਭੂ ਦੇ ਮਾਰਗ ਤੇ ਚੱਲਣ ਵਾਲਾ। ਕਹਿੰਦੇ ਨੇ ਉਹਦਾ ਪਾਲਿਆ ਹੋਇਆ, ਉਹਦੇ ਦਰ ਦਾ ਸਵਾਲੀ, ਉਹਦੇ ਟੁਕੜਾਂ ਤੇ ਪਲਣ ਵਾਲਾ, ਉਹਦੇ ਦਰਵਾਜ਼ੇ ਅੱਗੇ ਬੈਠਾ ਹੋਇਆ ਕੁੱਤਾ ਵੀ ਭਲਾ ਹੈ, ਉਹ ਵੀ ਚੰਗਾ ਹੈ। ਉਹ ਕੁੱਤਾ ਮਾਲਕ ਵਾਲਾ ਹੈ, ਉਹ ਆਪਣੇ ਮਾਲਕ ਦੇ ਕਹਿਣੇ ਵਿੱਚ ਹੁੰਦਾ ਹੈ। ਜਿਸ ਨੇ ਪਾਲਿਆ ਹੋਵੇ ਕਿਸੇ ਜਾਨਵਰ ਨੂੰ, ਉਹ ਆਪਣੇ ਮਾਲਕ ਦੇ ਇਸ਼ਾਰੇ ਨੂੰ ਸਮਝਣ ਲੱਗ ਪੈਂਦਾ ਹੈ, ਉਹਦੇ ਇਸ਼ਾਰੇ ਤੇ ਉੱਠਦਾ ਹੈ, ਬੈਠਦਾ ਹੈ, ਜਿਵੇਂ ਉਹ ਆਗਿਆ ਕਰੇ ਉਵੇਂ ਹੀ ਕਰਨ ਲੱਗ ਜਾਂਦਾ ਹੈ। ਉਹ ਆਪਣੇ ਮਾਲਕ ਦੇ ਇਸ਼ਾਰੇ ਨੂੰ ਸਮਝਦਾ ਹੈ, ਉਹਦੇ ਸੁਭਾਅ ਨੂੰ ਸਮਝਣ ਲੱਗ ਪੈਂਦਾ ਹੈ, ਭੇਤ ਪਾ ਲੈਂਦਾ ਹੈ ਔਰ ਉਹਦੀ ਆਗਿਆ ਵਿੱਚ ਚੱਲਣਾ ਆਪਣਾ ਫਰਜ਼ ਸਮਝਦਾ ਹੈ, ਵਫਾਦਾਰੀ ਨਿਭਾਉਂਦਾ ਹੈ। ਕਬੀਰ ਜੀ ਕਹਿੰਦੇ ਨੇ ਪ੍ਰਭੂ ਪਿਆਰੇ ਦੇ ਦਰ ਦਾ ਪਾਲਿਆ ਹੋਇਆ ਕੂਕਰ ਵੀ, ਕੁੱਤਾ ਵੀ ਭਲਾ ਹੈ, ਚੰਗਾ ਹੈ, ਜਿਹੜਾ ਉਹਦੀ ਆਗਿਆ ਵਿੱਚ ਚੱਲਦਾ ਹੈ, ਜਿੱਥੇ ਉਹ ਬਿਠਾਉਂਦਾ ਬੈਠ ਜਾਂਦਾ ਹੈ। ਔਰ ਪਰਮੇਸ਼ਰ ਦੇ ਪਿਆਰੇ ਦੇ ਜੀਵਨ ਵਿੱਚ ਔਰ ਘਰ ਵਿੱਚ ਜਿੱਥੇ ਵੀ ਉਹ ਬੈਠਦਾ ਹੈ, ਸਦਾ ਹੀ ਸਤਸੰਗ ਚੱਲਦਾ ਹੈ। ਰੱਬੀ ਗੱਲ, ਪਰਮੇਸ਼ਰ ਦੀ ਸਿਫਤ ਸਲਾਹ, ਨੇਕ ਆਚਰਣ ਵਾਲੇ ਲੋਕ ਆਉਣ ਜਾਣਗੇ, ਨੇਕ ਆਚਰਣ ਦੀਆਂ ਗੱਲਾਂ ਹੋਣਗੀਆਂ, ਨੇਕ ਵਿਚਾਰਾਂ ਹੋਣਗੀਆਂ। ਔਰ ਉਹੋ ਜਿਹੇ ਵਿਅਕਤੀ ਦੇ ਦਰ ਦੇ ਉੱਤੇ ਬੈਠਾ ਹੋਇਆ ਕੁੱਤਾ ਕਿਤੇ ਜ਼ਿਆਦਾ ਚੰਗਾ ਹੈ ਇੱਕ ਗੁਨਾਹਗਾਰ, ਪਾਪਗ੍ਰਸਤ, ਮੰਦੇ ਅਮਲ ਵਾਲੇ ਮਨੁੱਖ ਦੀ ਸੋਹਬਤ ਤੇ ਉਹਦੇ ਸੰਗਤ ਵਿੱਚ ਬੈਠਣ ਵਾਲੇ ਮਨੁੱਖ ਨਾਲੋਂ ਤੇ ਉਹਦੇ ਰਿਸ਼ਤਿਆਂ ਨਾਲੋਂ। ਕਬੀਰ ਵੈਸ਼ਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਇਆ। ਰੱਬ ਤੋਂ ਟੁੱਟੇ ਹੋਏ ਮਨੁੱਖ ਦੀ ਮੱਤ ਰੂਪ ਮਾਂ ਕਿਤੇ ਜ਼ਿਆਦਾ ਬੁਰੀ, ਉਹਦੀ ਮੱਤ ਨਾਲੋਂ, ਸਾਕਤ ਦੀ ਮੱਤ ਨਾਲੋਂ ਰੱਬ ਦੇ ਬੰਦੇ ਦੇ ਦਰਵਾਜ਼ੇ ਤੇ ਬੈਠਾ ਹੋਇਆ ਕੁੱਤਾ ਕਿਤੇ ਜ਼ਿਆਦਾ ਚੰਗਾ ਹੈ। ਦੇਖੋ ਕੈਸੀ ਤੁਲਨਾ ਮਹਾਰਾਜ ਨੇ ਬਾਣੀ 'ਚ ਕੀਤੀ ਹੈ। ਮਾਂ ਦਾ ਅਰਥ ਮਾਂ ਕੀਤਾ ਗਿਆ, ਇਸ ਜਗ੍ਹਾ ਤੇ ਮਾਂ ਵੀ ਕਿਹਾ ਗਿਆ, ਕਿਉਂਕਿ ਕੁਝ ਕੁਝ ਮੁਹਾਵਰੇ ਹੁੰਦੇ ਨੇ ਉਹ ਕਿਸੇ ਸੱਭਿਆਚਾਰ ਚੋਂ ਆਉਂਦੇ ਨੇ, ਕਿਸੇ ਬੋਲੀ ਚ ਆਉਂਦੇ ਨੇ। ਉਸ ਸਮਾਜ ਦੀ ਜਿਹੜੀ ਰਹਿਣੀ ਬਹਿਣੀ ਹੈ, ਉਸ ਸਮਾਜ ਦਾ ਜਿਹੜਾ ਬੋਲ ਬੁਲਾਰਾ ਮੁਹਾਵਰਾ ਹੈ, ਜਿਸ ਤਰ੍ਹਾਂ ਦੇ ਉਹ ਲੋਕ ਵਾਕ ਅੰਸ਼ ਵਰਤਦੇ ਨੇ ਗੱਲ ਨੂੰ ਸਮਝਾਉਣ ਵਾਸਤੇ, ਉਸ ਤਰ੍ਹਾਂ ਦੇ ਉਹ ਮੁਹਾਵਰੇ ਦੇ ਪਿੱਛੇ ਜਿਹੜੀ ਸੋਚ ਖੜੀ ਹੁੰਦੀ ਏ ਉਹਨੂੰ ਬਿਆਨ ਕੀਤਾ ਜਾਂਦਾ ਹੈ। ਬਾਣੀ ਦੇ ਵਿੱਚ ਮਾਤਾ ਮੱਤ ਵੀ ਲਿਖਿਆ, ਮੱਤ ਨੂੰ ਵੀ ਮਾਂ ਕਿਹਾ ਗਿਆ। ਜਿਵੇਂ ਸਿਆਣੀ ਮਾਂ ਬੱਚੇ ਨੂੰ ਸਿਖਾਉਂਦੀ ਏ ਨਿੱਕੀਆਂ ਨਿੱਕੀਆਂ ਚੀਜ਼ਾਂ ਆਪਣੇ ਜੀਵਨ ਦੀਆਂ, ਉਹਦੀ ਪਾਲਣਾ ਦੀਆਂ, ਇਸੇ ਤਰ੍ਹਾਂ ਸਾਡੀ ਮੱਤ ਜਿਹੜੀ ਏ ਉਹ ਸਾਨੂੰ ਸੇਧ ਪ੍ਰਦਾਨ ਕਰਦੀ ਏ ਵੀ ਇਸ ਤਰ੍ਹਾਂ ਨਾ ਕਰ, ਇਸ ਤਰ੍ਹਾਂ ਕਰ। ਜਿਹੋ ਜਿਹੀ ਸਾਡੀ ਮੱਤ ਹੁੰਦੀ ਏ ਉਹੋ ਜਿਹਾ ਹੀ ਸਾਡਾ ਵਿਹਾਰ ਹੋ ਜਾਂਦਾ ਹੈ।